ਇਹ ਜਿਹੜਾ ਸ਼ੂਗਰ ਨੂੰ ਤਾਂ ਕਹਿੰਦੇ ਆ ਜੀ, ਇਹ ਡਾਕਟਰ ਕਹਿੰਦੇ ਜੀ ਕੰਟਰੋਲ ਕਰਦੀ। ਇੱਕ ਇਹਦਾ ਹੋਰ ਬਹੁਤ ਵੱਡਾ ਗੁਣ ਆ, ਉਹ ਇਹ ਆ ਕਿ ਕਹਿੰਦੇ ਨੇ ਕਿ ਇਹ ਜਿਹੜੀ ਜਾਮਣ ਆ ਨਾ, ਇਹ ਅੰਦਰ ਸਾਡੇ ਜੇ ਬਾਈ ਚਾਂਸ ਕੋਈ ਗਲਤੀ ਨਾਲ ਵਾਲ ਵਗੈਰਾ ਵੀ ਚੱਲ ਜਾਵੇ, ਉਹਨੂੰ ਵੀ ਕਹਿੰਦੇ ਇਹ ਗਾਲ ਦਿੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਗਾਲ ਕੇ ਬਾਹਰ ਕੱਢ ਦਿੰਦੀ ਹੈ ਜੀ।
ਇਹ ਦੇਸੀ ਜਾਮਣ ਆ ਜੀ। ਰੁੱਤ ਦਾ ਫਲ ਜ਼ਰੂਰ ਖਾਣਾ ਚਾਹੀਦਾ।
ਹਾਂਜੀ ਹਾਂਜੀ।
ਰੁੱਤ ਦਾ ਫਲ ਅਸੀਂ ਖਾਂਦੇ ਨਹੀਂ, ਮੈਨੂੰ ਲੱਗਦਾ ਸਾਰੇ ਪਿੰਡ ਤੋਂ ਨਹੀਂ।
ਮੈਂ ਕਿਹਾ ਜੀ ਸਾਨੂੰ ਘੱਟੋ ਘੱਟ ਪਾਈ ਆ ਕੇ ਜਾਮਣ 8-10 ਦਿਨ ਜ਼ਰੂਰ ਖਾਣੀ ਚਾਹੀਦੀ। ਇਹ ਜਾਮਣ ਜੀ ਸਨ 83 ਦੀ ਲੱਗੀ ਹੋਈ ਆ ਜੀ।
ਲਓ ਜੀ, ਅਸੀਂ ਜਾਮਣਾ ਤੋੜੀ ਜਾਂਦੇ ਆ ਤੇ ਜਿਹੜਾ ਖਾਣਾ ਚਾਹੁੰਦਾ ਉਹ ਆ ਸਕਦਾ। ਅੱਜ ਦੀ ਜਿਹੜੀ ਯੂਥ ਆ ਉਹ ਇਹਨੂੰ ਨਿਗਲੈਕਟ ਕਰਦੀ ਆ, ਅੱਜ ਦੀ ਯੂਥ ਨੂੰ ਨਹੀਂ ਇਹਦੇ ਬਾਰੇ ਕੋਈ ਹੈਗਾ।
ਮੈਂ ਕਿਹਾ ਜੀ ਸਾਡੀ ਉਮਰ 'ਚ ਜਦੋਂ ਨਿੱਕੇ ਹੁੰਦੇ ਸੀਗੇ ਜੀ,
ਹਾਂਜੀ,
ਜਾਮਣ ਖਾਣ ਵਾਸਤੇ ਜਾਂਦੇ ਸੀ ਜੀ, ਬੇਰ ਖਾਂਦੇ ਸੀਗੇ ਜੀ, ਤੇ ਉਹਦੇ ਲੋਕ ਇਹੋ ਜਿਹਾ ਫਲ ਸੀਗੇ ਤੇ ਬਿਮਾਰੀ ਵੀ ਕੋਈ ਨਹੀਂ ਸੀ ਉਦੋਂ ਜੀ।
ਗਰਮੀ ਦੀ ਰੁੱਤ ਦਾ ਮੇਵਾ ਕਹਿ ਸਕਦੇ ਆ ਆਪਾਂ ਇਸ ਫਲ ਨੂੰ ਵੀ ਇਹ ਗਰਮੀ ਦੀ ਰੁੱਤ ਦਾ ਮੇਵਾ ਆ। ਤੇ ਜਾਂ ਤੁਸੀਂ ਇਹ ਵੀ ਕਹਿ ਲਓ ਵੀ ਇਹ ਫਲ ਨਾ ਗਰਮੀਆਂ 'ਚ ਖਾਣਾ ਬਹੁਤ ਜ਼ਰੂਰੀ ਆ, ਕਿਉਂ ਗਿਆਨੀ ਜੀ?
ਹਾਂਜੀ ਬਿਲਕੁਲ ਜੀ।
ਆਮ ਤੌਰ ਤੇ ਇਹਨੂੰ ਇਹ ਸਮਝ ਲਿਆ ਗਿਆ ਆ ਵੀ ਇਹ ਸ਼ਾਇਦ ਸ਼ੂਗਰ ਦੇ ਜਿਹੜੇ ਪੇਸ਼ੈਂਟ ਆ ਉਹੀ ਖਾਣ, ਉਹਨਾਂ ਨੂੰ ਫਾਇਦਾ ਹਨਾ, ਉਹੀ ਲੋਕ ਖਰੀਦਦੇ ਨੇ।
ਹਾਂਜੀ ਹਾਂਜੀ
ਪਰ ਜਿਹੜਾ ਐਦਾਂ ਤੋੜ ਕੇ ਹਨਾ, ਸਿੱਧਾ ਜਾਮਣ ਤੋਂ ਤੋੜ ਕੇ ਖਾਣ ਦਾ ਸਵਾਦ ਆ, ਉਹ ਨਹੀਂ ਲੱਭਦਾ ਕਿਤੇ।
ਹਾਂਜੀ ਹਾਂਜੀ, ਉਹ ਮੈਂ ਕਿਹਾ ਜੀ ਹੈ ਹੀ ਨਹੀਂ ਗਾ ਜੀ। ਦੇਖੋ ਜੀ ਆਹ ਜਾਮਣ ਦੇਖੋ ਜੀ, ਆਹ ਫੜੇ ਜਾਮਣ ਵਾਲੇ ਦਿਖਾ ਲਓ ਜੀ।
ਹਾਂ
ਇੱਕ ਕੁਦਰਤੀ ਫਲ ਹੈ ਦੇਸੀ ਜੀ,
ਲੈ ਯਾਰ ਜਾਮਣ ਦੇਖੋ। ਹਾਂ,
ਇਹਨੂੰ ਕਹਿੰਦੇ ਜਾਮਣ ਜੀ, ਜਿਹੜੀ ਆਪਾਂ ਤੋੜ ਕੇ ਤਾਜ਼ੀ ਖਾਣੀ ਆ ਜੀ। ਕੁਦਰਤ ਵੱਖ-ਵੱਖ ਸਮਿਆਂ ਤੇ ਆਪਾਂ ਨੂੰ ਫਲ ਦਿੰਦੀ ਆ ਜੀ।
ਹੂੰ
ਪਹਿਲਾਂ ਜਿੱਦਾਂ ਹੁਣ ਗੋਲਾਂ ਸੀਗੀਆਂ ਤੂਤ ਦੀਆਂ, ਸ਼ਤੂਤ ਦੀਆਂ ਸੀਗੀਆਂ ਜੀ, ਕੁਦਰਤੀ ਫਲ ਸੀਗਾ ਜੀ ਨਾ, ਆਪੇ ਹੋ ਜਾਂਦਾ ਜੀ।
ਹੂੰ ਹੂੰ
ਇਹ ਵੀ ਲਾਉਣ ਦੀ ਲੋੜ ਨਹੀਂ, ਆਪੇ ਹੋ ਜਾਂਦੀਆਂ, ਜਿੱਥੇ ਵੀ ਗਿਟਕਾ ਛੱਡ ਤੋਂ ਜਾ ਕੇ ਹੋ ਜਾਣੀਆਂ ਜੀ।
ਹੂੰ
ਪਰ ਇਹ ਫਲ ਦੀ ਰੀਸ ਹੈ ਨਹੀਂ ਜੀ, ਇਹ ਫਲ ਲੱਭਦੇ ਨਹੀਂ ਇੱਦਾਂ ਦੇ ਜੀ।
ਬਿਲਕੁਲ ਬਿਲਕੁਲ।
ਹਾਂਜੀ, ਇੱਕ ਜਿਹੜੇ ਸਾਨੂੰ ਇਹਦੇ
ਆਹੋ ਵੀ ਜਿਹੜੇ ਗੁਣ ਆ ਜਿਹੜੇ ਇਹਦੇ ਨਾ।
ਹਾਂਜੀ ਹਾਂਜੀ ਗਾਉਣੇ ਆ ਜੀ।
ਅੱਛਾ, ਇੱਕ ਦੱਸ ਦਈਏ, ਜਿਹੜਾ ਸ਼ੂਗਰ ਨੂੰ ਤਾਂ ਕਹਿੰਦੇ ਆ ਜੀ, ਇਹ ਡਾਕਟਰ ਕਹਿੰਦੇ ਜੀ ਕੰਟਰੋਲ ਕਰਦੀ ਹੈ ਨਾ, ਵੈਦ ਕਹਿੰਦੇ ਨੇ ਵੀ ਇਹ ਕੰਟਰੋਲ ਕਰਦੀ ਆ।
ਹਾਂਜੀ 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 ਹਾਂਜੀ
ਇੱਕ ਇਹਦਾ ਹੋਰ ਬਹੁਤ ਵੱਡਾ ਗੁਣ ਆ ਜਿਹੜਾ ਅਸੀਂ ਅਸਲ 'ਚ ਵਿਸਾਰ ਬੈਠੇ, ਸਾਨੂੰ ਉਹ ਚੇਤੇ ਹੀ ਨਹੀਂਗਾ।
ਹਾਂਜੀ
ਉਹ ਇਹ ਆ ਕਿ ਕਹਿੰਦੇ ਨੇ ਕਿ ਇਹ ਜਿਹੜੀ ਜਾਮਣ ਆ ਨਾ, ਇਹ ਅੰਦਰ ਸਾਡੇ ਜੇ ਬਾਈ ਚਾਂਸ ਕੋਈ ਗਲਤੀ ਨਾਲ ਵਾਲ ਵਗੈਰਾ ਵੀ ਚੱਲ ਜਾਵੇ, ਉਹਨੂੰ ਵੀ ਕਹਿੰਦੇ ਇਹ ਗਾਲ ਦਿੰਦੀ ਹੈ ਨਾ, ਹਨਾ।
ਹਾਂਜੀ ਹਾਂਜੀ ਹਾਂਜੀ, ਗਾਲ ਕੇ ਬਾਹਰ ਕੱਢ ਦਿੰਦੀ ਹੈ ਜੀ। ਹਾਂਜੀ, ਦੇਖੋ ਕਿੰਨਾ ਵਧੀਆ ਕੁਦਰਤੀ ਫਲ ਆ, ਬਾਹਰ ਕੱਢ ਦਿੰਦੀ ਹੈ ਜੀ।
ਹਾਂ, ਇਹ ਦੇਸੀ ਜਾਮਣ ਆ ਜੀ, ਠੀਕ ਆ। ਇਹ ਆਮ ਜਾਮਣ ਹਾਈਬ੍ਰਿਡ ਨਹੀਂ ਹੈਗੀ, ਇਹ ਦੇਸੀ ਜਾਮਣ ਆ। ਤੁਸੀਂ ਖਾਣਾ ਚਾਹੋ ਤੇ ਖਾ ਸਕਦੇ ਆ, ਤੇ ਉਹਦੇ ਲਈ ਤੁਹਾਨੂੰ ਆਉਣਾ ਪਊਗਾ।
ਤੇ ਮਿੱਠੀ ਬਹੁਤ ਹੈ ਜੀ, ਮਿੱਠੀ ਬਹੁਤ ਜਾਮਣ ਹੈ ਜੀ।
ਪਰ ਦਿੱਕਤ ਇਹ ਆ, ਮੀਂਹ ਨਹੀਂ ਉਸ ਹਿਸਾਬ ਨਾਲ ਪਏ।
ਹਾਂਜੀ
ਜੇ ਇੱਕ ਅੱਧਾ ਮੀਂਹ ਵਧੀਆ ਪੈ ਜਾਂਦਾ ਨਾ,
ਹਾਂਜੀ ਹਾਂਜੀ, ਰਾਤ ਜਾਣੀ ਹੈ ਜੀ।
ਫੇਰ ਇਸ ਜਾਮਣ ਦਾ ਜਿਹੜਾ ਟੇਸਟ ਆ ਉਹ ਹੋਰ ਵੀ ਵਧੀਆ ਹੋਇਆ।
ਹਾਂਜੀ ਹਾਂਜੀ
ਹੁਣ ਹਜੇ ਕਿਉਂਕਿ ਇਹ
ਮੀਂਹ ਦੇ ਨਾਲ ਹੀ ਬਣਦੀ ਜਾਮਣ ਜੀ।
ਮੀਂਹ ਨਹੀਂ ਪਿਆ ਤਾਂ ਉਹਦੇ ਕਰਕੇ ਓਨਾ ਵਧੀਆ ਇਹ ਫਲ ਹਜੇ ਬਣਿਆ ਨਹੀਂ ਹੈਗਾ। ਇਹ ਫਲ ਬਣਨਾ ਮੀਂਹ ਦੇ ਨਾਲ।
ਹਾਂਜੀ
ਉਮੀਦ ਕਰਦੇ ਹਾਂ ਵੀ ਇੱਕ ਦੋ ਮੀਂਹ ਪੈ ਜਾਣ ਤਾਂ ਫੇਰ ਜੋ ਇਹਦਾ ਟੇਸਟ ਬਣਨਾ, ਜੋ ਇਹਨੇ ਪੱਕ ਕੇ ਤੇ ਫਿਰ ਤੇ ਇਦਾਂ ਹੈ ਕਿ ਇਹ ਮਤਲਬ ਇੱਕ ਤਰ੍ਹਾਂ ਬਹੁਤ ਸੌਫਟ ਹੋ ਜਾਂਦੀ ਹੈ, ਬਹੁਤ ਨਰਮ ਹੋ ਜਾਂਦੀ ਚੀਜ਼ ਹੈ ਨਾ।
ਹਾਂਜੀ ਹਾਂਜੀ ਹਾਂਜੀ। ਜਿੱਦਾਂ ਕੁਦਰਤ ਆਪਾਂ ਨੂੰ ਸਮੇਂ ਸਮੇਂ ਤੇ ਫਲ ਆਪਾਂ ਨੂੰ ਦਿੰਦੀ ਆ ਜੀ।
ਹਾਂ।
ਜਿੱਦਾਂ ਮੈਂ ਅੱਗੇ ਵੀ ਗੱਲ ਕਰਦੇ ਜਦੋਂ ਤੂਤ ਸਤੂਤ ਸੀਗੇ ਆਪਣੇ ਕੋਲ ਖਤਮ ਹੋ ਗਿਆ ਜੀ ਹਨਾ। ਆੜੂ ਸੀਗੇ, ਆੜੂ ਵੀ ਹੁਣ ਖਤਮ ਹੋ ਗਿਆ ਦੇਸੀ ਜਿਹੜਾ ਸੀਗਾ ਜੀ ਹਨਾ।
ਹੂੰ।
ਹੁਣ ਇਹ ਆ ਜਿੱਦਾਂ ਵੱਖ ਵੱਖ ਸਮੇਂ ਤੇ ਆਪਾਂ ਨੂੰ ਫਲ ਦਿੰਦੀ ਆ, ਜਿਹੜੇ ਉਹਦੀ ਮਹੱਤਤਾ ਹੀ ਹੋਰ ਹੈ ਜੀ।
ਮੇਰਾ ਸ਼ੱਕ,
ਸਾਨੂੰ ਤੰਦਰੁਸਤੀ ਵਾਸਤੇ ਸਭ ਤੋਂ ਵਧੀਆ ਇਹ ਚੀਜ਼ਾਂ ਵਾ ਜੀ। ਅੱਗੇ ਪਹਿਲਾਂ ਜੀ, ਹੁਣ ਤਾਂ ਜਾਮਣਾ ਆਮ ਆ ਜੀ।
ਮੇਰਾ ਸ਼ੱਕ।
ਅੱਗੇ ਜਾਮਣ ਜੇ ਕਿਤੇ ਲੱਗੀ ਹੁੰਦੀ ਸੀ ਤਾਂ ਅਗਲੇ ਤੋੜਨ ਜਾਂਦੇ ਹੁੰਦੇ ਸੀ, ਜਾਮਣਾ ਲੈ ਗਏ ਜੀ, ਥੱਲੇ ਚੁੱਕ ਚੁੱਕ ਕੇ ਖਾ ਜਾਂਦੇ ਹੁੰਦੇ ਸੀ।
ਹੂੰ ਹੂੰ
ਮਤਲਬ ਪੁਰਾਣੇ ਸਮੇਂ ਦੀ ਗੱਲ ਮੈਂ ਜਿਹੜੀ ਕਰਦਾ ਜੀ ਹਨਾ।
ਹੂੰ।
ਤੇ ਹੁਣ ਜੇ ਬੱਚਿਆਂ ਨੂੰ ਕਹੀਏ ਜਾਮਣ ਖਾਂਦਾ, ਇਹਦੇ ਨੂੰ ਮੂੰਹ ਨਹੀਂ ਕਰਦਾ, ਇਹਨਾਂ ਫਲਾਂ ਵੱਲ ਮੂੰਹ ਨਹੀਂ ਕਰਦਾ। ਜਿਹਦੇ ਸਾਨੂੰ ਤੰਦਰੁਸਤੀ, ਸਰੀਰ ਨੂੰ ਤਾਕਤ ਦੇਣੀ ਆ, ਉਹਨਾਂ ਵੱਲ ਸਾਡਾ ਧਿਆਨ ਨਹੀਂ ਗਾ ਜੀ।
ਹੂੰ। ਇੱਕ ਗੱਲ ਇਹ ਵੀ ਆ, ਰੁੱਤ ਦਾ ਫਲ ਜ਼ਰੂਰ ਖਾਣਾ ਚਾਹੀਦਾ।
ਲੇਕਿਨ ਹਾਂਜੀ ਹਾਂਜੀ ਹਾਂਜੀ
ਰੁੱਤ ਦਾ ਫਲ ਅਸੀਂ ਖਾਂਦੇ ਨਹੀਂ, ਇਹ ਸਾਨੂੰ ਕੁਦਰਤ ਨੇ ਦਿੱਤਾ ਫਲ ਆਪੇ ਹੀ ਆ, ਹਨਾ।
ਹਾਂਜੀ ਹਾਂਜੀ ਹਾਂਜੀ। ਕੋਈ ਇਹ ਤੇ ਮਿਹਨਤ ਨਹੀਂ, ਕੋਈ ਨਹੀਂ ਗਾ ਜੀ।
ਅੱਛਾ, ਰੇਹੜੀਆਂ ਤੇ ਮਹਿੰਗੀ ਬਹੁਤ ਵਿਕਦੀ।
ਹਾਂਜੀ ਹਾਂਜੀ
ਐਦਾਂ ਪਿੰਡ ਦੇ ਵਿੱਚ ਮੈਂ ਕਹਿੰਦਾ 15-20 ਜਾਮਣਾ ਲਾ ਦਿਓ ਨਾ, ਇੱਕ ਪਿੰਡ 'ਚ ਲੱਗੀਆਂ ਹੋਣ, ਮੈਨੂੰ ਲੱਗਦਾ ਸਾਰੇ ਪਿੰਡ ਤੋਂ ਨਹੀਂ ਮੁੱਕਣੀ।
ਹਾਂਜੀ। ਮੁੱਕ ਜਾਣੀ ਜੀ, ਮੁੱਕ ਜਾਣੀ। ਮੈਂ ਕਿਹਾ ਜੀ ਸਾਨੂੰ ਘੱਟੋ ਘੱਟ ਪਾਈ ਆ ਕੇ ਜਾਮਣ 8-10 ਦਿਨ ਜ਼ਰੂਰ ਖਾਣੀ ਚਾਹੀਦੀ।
ਹੂੰ
ਜੇ 8-10 ਦਿਨ ਆਪਾਂ ਖਾਵਾਂਗੇ ਜੀ, ਤੁਹਾਡੇ ਸਰੀਰ ਨੇ ਦੱਸ ਦੇਣਾ ਜੀ।
ਹੂੰ
ਜਿੱਦਾਂ ਹੁਣ ਤੁਸੀਂ ਗੱਲ ਕੀਤੀ ਵੀ ਇਕੱਲੇ ਸ਼ੂਗਰ ਤੋਂ ਨਹੀਂ ਗੀ, ਕਈ ਬਿਮਾਰੀਆਂ ਨਾਲ ਲੜਨ ਦੀ ਇਹਦੀ ਸਮਰੱਥਾ ਜੀ, ਬਿਮਾਰੀਆਂ ਨੂੰ ਖਤਮ ਕਰਦੇ ਆ ਜੀ।
ਹੂੰ ਹੂੰ
ਤੇ ਜੇ ਆਪਾਂ ਨਹੀਂ ਖਾਣੀ ਤਾਂ ਜੂਸ ਵੀ ਬਣਾਇਆ ਜਾ ਸਕਦਾ ਜੀ।
ਹੂੰ ਹੂੰ।
ਜੂਸ ਪੀ ਕੇ ਦੇਖੋ ਕਿੰਨਾ ਵਧੀਆ ਇਹਦਾ ਜੂਸ ਬਣਦਾ ਜੀ।
ਅੱਛਾ, ਜੂਸ ਵੀ ਬਣ ਜਾਂਦਾ।
ਹਾਂਜੀ, ਸਭ ਤੋਂ ਵਧੀਆ ਜੂਸ ਬਣ ਜਾਂਦਾ ਜੀ ਹੈ ਨਾ।
ਹੂੰ
ਜਿੱਦਾਂ ਹੁਣ ਆਪਾਂ ਫਾਲਸੇ ਦਾ ਦੇਖਦੇ ਸੀਗੇ ਜੀ, ਫਾਲਸੇ ਦਾ ਵੀ ਜੂਸ ਬਣਦਾ ਜੀ, ਪੀਣ ਨੂੰ ਬਹੁਤ ਸਵਾਦ ਹੈ, ਟੇਸਟ ਬਹੁਤ ਹੈ ਜੀ।
ਹੂੰ ਹੂੰ
ਗਰਮੀਆਂ ਨੂੰ ਜਿੱਦਾਂ ਠੰਡਕ ਵਰਤਾਉਂਦਾ ਉਹ ਜੀ।
ਹੂੰ
ਇਹ ਵੀ ਚੀਜ਼ਾਂ ਉਹੀ ਆ ਜੀ ਜੋ ਸਾਨੂੰ ਕੁਦਰਤ ਨੇ ਦਿੱਤੀਆਂ ਜੀ।
ਹੂੰ।
ਹਾਂਜੀ। ਤੇ ਇੱਕ ਇਹਨਾਂ ਨੂੰ ਹਵਾ ਵੀ ਸ਼ੁੱਧ ਦੇ ਰਿਹਾ ਰੁੱਖ। ਦੇਖੋ ਹੁਣ ਪਸ਼ੂ ਵੀ ਆਰਾਮ ਕਰ ਰਿਹਾ ਥੱਲੇ ਦੇ ਜੀ, ਜਾਮਨ ਥੱਲੇ, ਤੇ ਸਾਨੂੰ ਫਲ ਵੀ ਦੇ ਰਹੀ ਹੈ ਜੀ।
ਮਨਵੀਰ, ਲਿਆਈ ਕੋਈ ਲਿਫਾਫਾ ਜਾਂ ਕੁਝ ਲੈ ਕੇ ਆ ਜਾ। ਵੈਸੇ ਇਹਦੀਆਂ ਸ਼ਾਖਾਵਾਂ ਵੀ ਬਹੁਤ ਕਮਾਲ ਆ, ਵੱਡੀਆਂ, ਕਾਫੀ ਫੈਲਿਆ ਹੋਇਆ ਹੈ ਰੁੱਖ।
ਹਾਂਜੀ, ਬਹੁਤ ਜ਼ਿਆਦਾ ਫੈਲਿਆ ਹੋਇਆ ਜੀ। ਹਾਂਜੀ। ਇਹ ਜਾਮਨ ਜੀ ਸਨ 83 ਦੀ ਲੱਗੀ ਹੋਈ ਆ ਜੀ।
ਅੱਛਾ।
84 ਦੀ ਲੱਗੀ ਹੋਈ ਆ, ਤੁਸੀਂ ਸਮਝ ਲਓ ਕਿੰਨਾ ਚਿਰ ਹੋ ਗਿਆ, ਦੇਖ ਲਓ ਜੀ, 40-41 ਸਾਲ ਹੋ ਗਿਆ ਜੀ ਹਨਾ।
ਹੂੰ।
ਆਹ ਬਹੁਤ ਵਧੀਆ ਇੱਥੇ ਜਾਮਨ ਦੇਖੋ ਜੀ।
ਇਸ ਫਲ ਦਾ ਇਹੀ ਹੁੰਦਾ, ਇਹ ਤਾਂ ਡਿੱਗੀ ਤੁਰਿਆ ਜਾਂਦਾ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਨਾ।
ਬਹੁਤ ਮੋਟੀ ਜਾਮਨ ਦੇਖੋ ਜੀ।
ਲਓ ਜੀ, ਅਸੀਂ ਜਾਮਣਾ ਤੋੜੀ ਜਾਂਦੇ ਆ ਤੇ ਬਾਅਦ 'ਚ ਦੇਖਦੇ ਆ, ਜਿਹੜਾ ਖਾਣਾ ਚਾਹੁੰਦਾ ਉਹ ਆ ਸਕਦਾ, ਮੋਸਟ welcome. ਉਹ ਫਲ ਆ ਵੀ ਜਿਹੜਾ ਅੱਜ ਦੀ ਜਿਹੜੀ ਯੂਥ ਆ, ਉਹ ਇਹਨੂੰ ਨੈਗਲੈਕਟ ਕਰਦੀ ਆ।
ਹਾਂਜੀ।
ਅੱਜ ਦੀ ਯੂਥ ਨੂੰ ਨਹੀਂ ਇਹਦੇ ਬਾਰੇ ਕੋਈ ਹੈਗਾ।
ਮੈਂ ਕਿਹਾ ਜੀ, ਸਾਡੀ ਉਮਰ 'ਚ ਜਦੋਂ ਨਿੱਕੇ ਹੁੰਦੇ ਸੀਗੇ ਜੀ,
ਹਾਂਜੀ।
ਜਾਮਣ ਖਾਣ ਵਾਸਤੇ ਜਾਂਦੇ ਸੀ ਜੀ, ਬੇਰ ਖਾਂਦੇ ਸੀਗੇ ਜੀ, ਬੇਰੀਆਂ ਨੂੰ ਇੱਟਾਂ ਪੈਂਦੀਆਂ ਹੁੰਦੀਆਂ ਸੀ ਜੀ ਬੇਰ ਕੇਰਨ ਵਾਸਤੇ ਜੀ, ਹਨਾ।
ਹੂੰ। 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 ਹੂੰ।
ਤੇ ਉਹਦੇ ਲੋਕ ਇਹੋ ਜਿਹਾ ਫਲ ਸੀਗੇ ਤੇ ਬਿਮਾਰੀ ਵੀ ਕੋਈ ਨਹੀਂ ਸੀ ਉਦੋਂ ਜੀ।
ਹੂੰ।
ਹੁਣ ਅਸੀਂ ਕੁਦਰਤੀ ਫਲਾਂ ਤੋਂ ਟੁੱਟ ਚੁੱਕੇ ਹਾਂ ਜੀ।
ਨਿਆਣੇ ਨਾਲੇ ਹੱਸਦੇ ਖੇਡਦੇ ਏਦਾਂ ਖੇਡਣ ਗਏ, ਹਨਾ, ਕੋਈ ਕੰਮ ਕਰਨ ਗਏ, ਏਦਾਂ ਖਾ ਖੂ ਲੈਂਦੇ ਹੁੰਦੇ ਸੀਗੇ।
ਹਾਂਜੀ। ਹਾਂਜੀ ਹਾਂਜੀ।
ਇਹਦੇ ਲਈ ਕੋਈ ਉਚੇਚ ਕਰਨ ਦੀ ਲੋੜ ਥੋੜੀ ਸੀ।
ਮੈਂ ਕਿਹਾ ਜੀ, ਪਾਈਆ ਜਾਮਣ ਖਾਧੀ ਗਈ।
ਤੇ ਫਲ ਬਾਜ਼ਾਰੋਂ ਆਉਂਦੇ ਹੁੰਦੇ ਸੀ ਉਦੋਂ?
ਨਹੀਂ ਜੀ, ਬਾਜ਼ਾਰ ਤਾਂ ਖਾਂਦੇ ਹੀ ਨਹੀਂ ਸੀ ਕੋਈ ਜੀ।
ਹੁਣ ਦੇ ਸਮੇਂ ਬਦਲ ਗਿਆ।
ਹਾਂਜੀ।
ਹੁਣ ਲੋਕ ਇਹਨਾਂ ਚੀਜ਼ਾਂ ਨੂੰ ਤਵੱਜੋ ਨਹੀਂ ਹੈ ਵੀ ਕਿੱਥੇ।
ਹਾਂਜੀ।
ਹੁਣ ਜਾਮਣ।
ਰੁੱਖ ਰਹਿਣ ਨਹੀਂ ਦਿੱਤੇ ਜੀ ਆਪਣੇ ਭਾਈ।
ਹਾਂਜੀ।
ਹੁਣ ਰੁੱਖ ਰਹਿਣ ਨਹੀਂ ਦਿੱਤੇ ਆਪਾਂ ਜੀ।
ਜੇ ਲਾਉਣੇ ਆ ਤਾਂ ਉਹ ਸਿਰਫ ਸ਼ੋਅ ਵਾਲੇ ਲਾਉਣੇ ਆ।
ਹਾਂਜੀ ਹਾਂਜੀ।
ਇੱਕ ਇਹ ਵੀ ਪੰਗਾ ਆ ਨਾ।
ਹਾਂਜੀ।
ਜੇ ਲਾਉਣਾ ਆ ਤਾਂ ਫਿਰ ਉਹ ਸ਼ੋਅ ਵਾਲਾ ਲਾਉਣਾ ਆ ਵੀ ਬਸ ਸ਼ੋਅ ਹੀ ਹੋਵੇ ਇਹਦੀ।
ਹਾਂਜੀ।
ਤੇ ਜੇ ਕੋਈ ਮਾੜਾ ਮੋਟਾ ਕਿਤੇ ਲੱਗਾ, ਉਹ ਲੋਕ ਵੀ ਨਹੀਂ ਛੱਡਦੇ।
ਹਾਂਜੀ।
ਲੋਕ ਵੀ ਉਹਦਾ ਨੁਕਸਾਨ ਬਹੁਤ ਕਰਦੇ ਨੇ।
ਚਲੋ ਜੀ, ਉਹ ਨੁਕਸਾਨ ਤਾਂ ਕਰਦੇ, ਪਰ ਉਹ ਖਾਣ ਦੇ ਕੰਮ ਤਾਂ ਆਉਂਦਾ ਜੀ। ਕਿਸੇ ਕਿਸੇ ਦੇ ਆ ਜਾ ਜੀ, ਹਨਾ, ਖਾਣ ਦੇ ਕੰਮ ਤਾਂ ਆਉਂਦਾ ਜੀ।
ਆਹ ਇਹ ਕਹਿ ਸਕਦੇ ਆ। ਹੂੰ। ਹੂੰ। ਲੋਕੀ ਨਾ ਇੱਕ ਤਾਂ ਫਲ ਕੱਚਾ ਬਹੁਤ ਤੋੜਦੇ ਆ, ਸਾਡੇ ਲੋਕਾਂ ਦੇ ਸੁਭਾਅ ਮਾੜੇ ਆ।
ਹਾਂ ਹਾਂਜੀ, ਇਹ ਤਾਂ ਹੈ, ਝਾੜ ਜਾਂਦੇ, ਡੰਡਿਆਂ ਨਾਲ ਝਾੜ ਜਾਂਦੇ ਜੀ।
ਭੁੱਖ ਬਹੁਤ ਦਿਖਾਉਂਦੇ ਆ।
ਹਾਂਜੀ ਹਾਂਜੀ।
ਇੱਕ ਤਾਂ ਫਲ ਕੱਚਾ ਬਹੁਤ ਤੋੜਦੇ ਆ ਵੀ ਇਹਨੂੰ ਕੋਈ ਹੋਰ ਨਾ ਤੋੜ ਲੈ।
ਹਾਂਜੀ। ਹਾਂਜੀ।
ਮੈਂ ਕਹਿੰਦਾ ਹੁੰਦਾ ਵੀ ਜੇ ਪਬਲਿਕ ਪਲੇਸ ਤੇ ਲੱਗੀਆਂ ਚੀਜ਼ਾਂ ਆ ਤੇ ਯਾਰ ਤੁਸੀਂ ਜਿਹੜੇ ਬੱਚੇ ਆ ਉਹਨਾਂ ਨੂੰ ਖਾ ਲੈਣ ਦਵੋ, ਪਿੰਡਾਂ ਦੇ ਰਾਹਾਂ ਤੇ ਲੱਗੀਆਂ ਚੀਜ਼ਾਂ ਨੇ, ਹਨਾ।
ਮੈਨੂੰ ਵੀ ਲਾਈ ਤੇ ਪੌੜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਉਹ ਇਹ ਕੀ ਕਰਦੇ ਨੇ ਲੋਕੀ, ਉਹਨੂੰ ਕੱਚਾ ਹੀ ਤੋੜ ਜਾਂਦੇ ਆ, ਟਾਹਣੀਆਂ ਤੋੜੀ ਜਾਂਦੇ ਆ, ਟਾਹਣੀਆਂ ਵੀ ਨਹੀਂ ਛੱਡਦੇ।
ਹਾਂਜੀ ਹਾਂਜੀ, ਕੱਚਾ ਤੋੜਦਾ। ਹਾਂਜੀ। ਹਾਂਜੀ।
ਫੇਰ ਬੰਦੇ ਨੂੰ ਗੁੱਸਾ ਚੜ ਜਾਂਦਾ, ਬੰਦਾ ਕਹਿੰਦਾ ਯਾਰ ਵੀ ਦੱਸ ਆ ਕਿਹੜੇ ਕੰਮ ਆ।
ਹਾਂਜੀ।
ਤਾਂ ਕਰਕੇ ਲੋਕ ਫਿਰ ਫਲਦਾਰ ਲਾਉਣਾ ਚਾਹਣ ਦੇ ਬਾਵਜੂਦ ਵੀ ਲੋਕੀ ਫਿਰ ਨਹੀਂ ਲਾਉਂਦੇ ਫਲਦਾਰ ਬੂਟੇ।
ਹਾਂਜੀ। ਹਾਂਜੀ।
ਉਹ ਅਗਲੇ ਕਹਿੰਦੇ ਯਾਰ ਲੜਾਈ ਦਾ ਘਰ ਆ।
ਹਾਂ, ਕੱਚਾ ਕੱਚਾ ਤਾਂ ਨਹੀਂ ਫਲ ਕੋਈ ਵੀ ਨਹੀਂ ਤੋੜਨਾ ਚਾਹੀਦਾ ਕੱਚਾ ਜੀ, ਹਨਾ।
ਲਓ ਜੀ, ਆਹ ਤੋੜੀਆਂ ਆਪਾਂ ਜਾਮਣ, ਥੋੜੀਆਂ ਜਿਹੀਆਂ, ਬਹੁਤ ਜ਼ਿਆਦੀਆਂ ਨਹੀਂ। ਤੇ ਇਹ ਫਲ ਇਦਾਂ ਦਾ ਹੁੰਦਾ ਵੀ ਇਧਰੋਂ ਤੋੜਿਆ ਤੇ ਇਧਰੋਂ ਖਾ ਲਿਆ, ਰਿਹਾਇਸ਼ੀ ਫਲ ਨਹੀਂ ਇਹ।
ਹਾਂਜੀ, ਬਿਲਕੁਲ ਜੀ। ਹਾਂਜੀ।
ਇਹ ਨੀਗਾ ਵੀ ਕਈ ਕਈ ਦਿਨ ਪਿਆ ਰਵੇ, ਹਨਾ।
ਹਾਂਜੀ ਹਾਂਜੀ।
ਤੇ ਇਹ ਵੱਧ ਤੋਂ ਵੱਧ ਇੱਕ ਜਾਂ ਦੋ ਦਿਨ, ਇਹ ਅੱਜ ਤੋੜਿਆ ਤੇ ਹੱਦ ਇਹ ਸ਼ਾਮ ਤਾਈਂ ਜਾਂ ਸਵੇਰ ਤਾਈਂ ਰਹਿਣਾ, ਹਨਾ।
ਹਾਂਜੀ। ਹਾਂਜੀ, ਸਵੇਰ ਤੇ ਖਾਧੀਆਂ ਜਾਂਦੀਆਂ ਬਾਅਦ ਜੀ।
ਬਸ ਇਹ ਦੋ ਤਾਜ਼ੇ ਦਾ ਹੀ ਫਾਇਦਾ ਇਹਦਾ, ਹਨਾ।
ਤਾਜ਼ੇ ਦਾ ਫਾਇਦਾ ਜੀ। ਹਾਂਜੀ।
ਤੇ ਵੈਸੇ ਤਾਂ ਮੈਂ ਤਾਂ ਕਹਿੰਦਾ ਹੁੰਦਾ ਵੀ ਇਦਾਂ ਨਾਲ ਨਾਲ ਤੋੜ ਕੇ ਖਾਣੀਆਂ ਚਾਹੀਦੀਆਂ, ਹਨਾ।
ਹਾਂਜੀ, ਉਹ ਸਭ ਤੋਂ ਵਧੀਆ ਜੀ।
ਜੀ ਗੱਲ ਇਹ ਆ ਇਹ ਜਿੱਦਾਂ ਥੱਲੇ ਡਿੱਗੀ ਜਾਂਦੀਆਂ ਗਿਟਕਾਂ ਜਾਮਣਾ, ਉੱਥੇ ਆਪੇ ਹੀ ਬੂਟੇ ਜੰਮੀ ਜਾਂਦੇ, ਹਨਾ, ਬੇਹਿਸਾਬਾ ਹੋ ਜਾਂਦਾ।
ਹਾਂਜੀ, ਬਹੁਤ ਹਰਾ ਹੋ ਜਾਂਦਾ ਬੇਹਿਸਾਬਾ ਜੀ। ਹਾਂਜੀ ਹਾਂਜੀ।
ਤੇ ਲਾਉਣੇ ਚਾਹੀਦੇ ਆ ਪੰਚਾਇਤਾਂ ਨੂੰ, ਲੋਕਾਂ ਨੂੰ ਇਹ ਗੱਲ ਜਿਹੜੀ ਆ ਅਸੀਂ ਬੇਨਤੀ ਕਰਦੇ ਵੀ ਜੇ ਤੁਹਾਡੇ ਕੋਲ ਥੋੜ੍ਹੀ ਬਹੁਤੀ ਥਾਂ ਜਿੱਦਾਂ ਦੀ ਵੀ ਹੈ, ਪਿੰਡਾਂ ਦੇ ਵਿੱਚ ਲਾਓ, ਨਹਿਰਾਂ ਦੇ ਕੰਢੇ ਜ਼ਰੂਰ ਲਾਵੋ ਇਹਨਾਂ ਰੁੱਖਾਂ ਨੂੰ। ਯਾਰ ਕੋਈ ਬੱਚਾ ਫਲ ਤੋੜ ਕੇ ਖਾ ਲੂ, ਲੋਕ ਤੋੜ ਕੇ ਖਾ ਲੈਣਗੇ,
ਇਹ ਤੇ ਮਿਹਨਤ ਵੀ ਕੋਈ ਨਹੀਂ, ਕੋਈ ਗੋਡੀ ਨਹੀਂ ਕਰਨੀ ਜੀ।
ਆਹੋ
ਭਾਵੇਂ ਗਿੜਕਾਂ ਜਿੱਥੇ ਮਰਜ਼ੀ ਛੱਡ ਦਿਓ, ਉੱਥੇ ਜਾਮਣ ਹੋ ਜਾਣੀ, ਆਪੇ ਹੋ ਜਾਣੀ ਹੈ ਜੀ।
ਆਪੇ ਹੋ ਜਾਂਦੀ ਹੈ।
ਹਾਂਜੀ, ਕੋਈ ਪਾਣੀ ਪਾਉਣ ਦੀ ਲੋੜ ਨਹੀਂ ਇਹਨੂੰ ਜੀ। ਜੇ ਬੂਟਾ ਹਰਾ ਹੋ ਗਿਆ, ਕੁਦਰਤ ਪਾਲ ਦਿੰਦੀ ਹੈ ਜੀ।
ਅੱਛਾ, ਫੇਰ ਇਹ ਕੁਦਰਤ ਦਾ ਯਾਰ ਫਲ ਦੇਖੋ ਕੈਸਾ ਆ ਵੀ ਤੁਸੀਂ ਇਸ ਫਲ ਨੂੰ ਮਤਲਬ ਇਹ ਥੱਲੇ ਡਿੱਗ ਗਿਆ ਨਾ ਜਿੱਥੇ ਭਾਜੀ, ਜਿੱਥੇ ਇਹਨੇ ਆਪਣਾ ਰੰਗ ਛੱਡਤਾ, ਕਿੰਨਾ ਕਿੰਨਾ ਚਿਰ ਦੇਖ ਲਓ ਰੰਗ ਹੀ ਨਹੀਂ ਜਾਂਦਾ।
ਹਾਂਜੀ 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 ਹਾਂਜੀ
ਜਿੱਥੇ ਸੜਕਾਂ ਕੰਢੇ ਲੱਗੀਆਂ ਆ, ਜਦੋਂ ਉਹ ਡਿੱਗਦੀਆਂ ਨੇ ਥੱਲੇ ਤਾਂ ਸੜਕ ਕਾਲੀ ਕਰ ਦਿੰਦੀਆਂ, ਹਨਾ।
ਹਾਂਜੀ, ਕਾਲੀ ਕਰ ਦਿੰਦੇ ਬਿਲਕੁਲ ਜੀ।
ਖਾ ਕੇ ਦੇਖ, ਖਾ ਕੇ ਦੇਖ, ਮਿਠਾਸ ਬਹੁਤ ਹੈ।
ਖਾ ਕੇ ਦੇਖੋ, ਜਾਮਣ ਦੀ ਮਿਠਾਸ ਬਹੁਤ ਹੈ ਜੀ। ਹਾਂਜੀ, ਨਾ ਗਲ ਨੂੰ ਪੈਂਦੀ ਹੈ ਜੀ, ਨਾ ਗਲੇ ਨੂੰ ਪੈਂਦੀ, ਕੋਈ ਦੇਸੀ ਹੈ ਜੀ, ਪਿਓਰ ਦੇਸੀ ਜੀ।
ਨਹੀਂ ਨਾ ਗਲ ਨੂੰ ਪੈ ਰਹੀ। ਹਾਂ, ਤੋ ਦੇਸੀ ਜਾਮਣ ਹੋ ਸਕੇ ਲਾ ਦਿਓ। ਛਾਂ ਵੀ ਬਥੇਰੀ ਹੁੰਦੀ ਆ, ਹਾਂ ਲੱਕੜ ਕੱਚੀ ਹੁੰਦੀ ਆ ਕਿ ਬੱਚਿਆਂ ਨੂੰ ਯਾਰ ਇਹ ਚੀਜ਼ਾਂ ਦਿਖਾ ਲਓ।
ਹਾਂਜੀ
ਜਿੱਥੇ ਵੀ ਜਾਮਣ ਲੱਗੀ ਆ, ਬੱਚੇ ਨੂੰ ਉਸ ਜਾਮਣ ਦੇ ਥੱਲੇ ਲੈ ਜਾਓ, ਠੀਕ ਆ, ਜਾਮਣਾਂ ਦੇ ਥੱਲੇ ਖੜਾ ਕਰਕੇ ਉਹ ਕਹ ਭਾਈ ਆ ਤੇ ਖਾ, ਠੀਕ ਆ।
ਹਾਂਜੀ, ਭਾਈਆ ਜਾਮਣ ਖਾ ਜ਼ਰੂਰ ਜੀ।
ਫੇਰ ਬੱਚੇ ਨੂੰ ਇਹਦਾ ਸ਼ੌਕ ਪੈਣਾ, ਫੇਰ ਬੱਚਿਆਂ ਤੁਹਾਡਿਆਂ ਦਾ ਮਨ ਕਰਨਾ।
ਹਾਂਜੀ
ਨਹੀਂ ਤਾਂ ਬੱਚੇ ਤੁਹਾਡਿਆਂ ਨੇ ਵੀਡੀਓ ਗੇਮਾਂ ਦੀ ਖੇਡੀ ਜਾਣੀਆਂ ਮੋਬਾਈਲਾਂ ਤੇ, ਉਹਦਾ ਨਹੀਂ ਤੁਹਾਨੂੰ ਕੋਈ ਫਾਇਦਾ ਹੈਗਾ।
ਹਾਂਜੀ।
ਬੱਚੇ ਨੂੰ ਇਹਨਾਂ ਦੇ ਰੁੱਖਾਂ ਦੇ ਥੱਲੇ ਖੜਾ ਜਰਾ ਕਰੋ ਇੱਕ।
ਮੈਂ ਕਿਹਾ ਜੀ ਬੰਦਾ ਥੱਲੇ ਆ ਕੇ ਬਹੁਤ ਕੁਛ ਸਿੱਖ ਹੁੰਦਾ। ਦੇਖੋ ਵੀ ਇੱਕ ਕੁਦਰਤ ਕੀ ਕਰ ਰਹੀ ਸਾਨੂੰ, ਕਿੰਨਾ ਕੁ ਮਿੱਠਾ ਫਲ ਦੇਣ ਨੂੰ ਖਾ ਰਹੀ।
ਹਾਂ
ਆਹ ਦੇਖੋ ਜੀ, ਆਹ ਹੁਣ ਨਿਗਾਹ ਮਾਰੋ, ਆਹ ਦੇ ਕਿੰਨਾ ਸੋਹਣਾ ਫਲ ਲੱਗਾ,
ਆਹੋ, ਆ ਵੀ ਆ ਵੀ ਆ ਲੈ ਦੇਖ ਲਓ, ਇਹ ਹਜੇ ਪੱਕਣੇ ਆ, ਕਿਸੇ ਦਿਨ ਫੇਰ ਦਿਖਾਵਾਂਗੇ ਅਸੀਂ।
ਫਰੂਟ ਹੈ, ਦੇਖੋ ਕਿੰਨਾ ਸੋਹਣਾ ਲੱਗਾ ਹੋਇਆ ਫਰੂਟ।
ਆ ਦਿਖਾ ਯਾਰ ਲਾਗਿਓਂ ਕਰਕੇ ਬਾਈ।
ਦੇਖੋ ਜੀ, ਇੱਕ ਕੁਦਰਤ ਦੇ ਸਾਨੂੰ ਕਿਹੋ ਜਿਹਾ ਫਰੂਟ ਦਿੱਤੇ ਵੱਖ ਵੱਖ ਤਰ੍ਹਾਂ ਦੇ ਜੀ।
ਹਾਂ, ਕਟਹਲ ਆ ਬਈ, ਇਹਨੂੰ ਜੈਕ ਫਰੂਟ ਬੋਲ ਦਿੰਦੇ ਆ।
ਹਾਂਜੀ,
ਇਹ ਹਜੇ ਛੋਟੇ ਆ, ਇਹ ਹਜੇ, ਹਾਂ ਇਹ ਹਜੇ ਛੋਟੇ ਆ, ਤੇ ਕਿਸੇ ਦਿਨ ਤੁਹਾਨੂੰ ਇਹਦੀ ਜਦੋਂ ਵੱਡੇ ਹੋ ਗਏ ਫੇਰ ਦਿਖਾਵਾਂਗੇ ਇਹਨੂੰ।
ਉਹ ਤਾਂ ਦੇਖੋ ਕਿੰਨਾ ਕਿੰਨਾ ਲੱਗਾ ਹੋਇਆ ਜੀ ਤਾਂ ਨੂੰ ਜੀ। ਹਾਂਜੀ
ਤੇ ਇਹਦੀ ਸਬਜ਼ੀ ਜਾਣੀ ਨੌਨ ਵੈਜ ਨੂੰ ਵੀ ਪਿੱਛੇ ਛੱਡਦੀ ਹੈ, ਇੰਨੀ ਤਾਕਤਵਰ, ਇੰਨੀ ਫਾਇਦੇਮੰਦ, ਕਹਿੰਦੇ ਤੱਤ ਬਹੁਤ ਨੇ ਜੀ ਉਹਦੇ ਚ।
ਹਾਂਜੀ। ਜਦੋਂ ਇਹ ਪੱਕ ਜਾਂਦਾ ਜੀ, ਫਰੂਟ ਬਹੁਤ ਵਧੀਆ ਖਾਣ ਨੂੰ, ਬਾਹਲਾ ਵਧੀਆ ਖਾਣ ਨੂੰ ਜੀ, ਜਦੋਂ ਪੱਕਦਾ ਇਹ ਜੀ।
ਜੀ ਜੀ ਹਾਂ, ਹੂੰ ਹੂੰ ਅੱਛਾ, ਹੂੰ
ਹਾਂਜੀ, ਬਹੁਤ ਵਧੀਆ ਖਾਣ ਨੂੰ ਜੀ। ਹਾਂਜੀ, ਤੁਸੀਂ ਖਾ ਕੇ ਦੇਖੋਗੇ, ਗੋਲੇ ਜਿਹੇ ਚੱਕੀ ਜਾਣੇ, ਖਾਈ ਜਾਣੇ, ਬੀਜ ਸਿੱਟੀ ਜਾਣੇ।
ਹੂੰ
ਇਹਨੂੰ ਵੀ ਜਿੱਦਾਂ ਜਿਹੜਾ ਇੱਕ ਵਾਰੀ ਖਾਊਗਾ ਉਹ ਜ਼ਿਆਦਾ ਉਹ ਹੈਗਾ ਫਲ ਜੀ, ਜੈਕ ਫਰੂਟ ਜੀ।
ਹੂੰ ਹੂੰ
ਸਾਨੂੰ ਵੀ ਨਹੀਂ ਸੀ ਪਤਾ ਵੀ ਇਹ ਫਰੂਟ ਹੈ। ਚਲੋ ਅਸੀਂ ਵੀ ਕਿੰਨੇ ਸਬਜ਼ੀ ਬਣ ਕੱਲੇ ਜੋ ਪਿਛਲੇ ਸਾਲ ਖਾਧੇ, ਫੇਰ ਪਤਾ ਲੱਗਾ ਵੀ ਇਹ ਤਾਂ ਸਭ ਤੋਂ ਵਧੀਆ ਫਰੂਟ ਹੈ ਜੀ।
ਹੂੰ ਹੂੰ।
ਹਾਂਜੀ
ਆਪਾਂ ਦਿਖਾ ਲਾਂਗੇ ਜਦੋਂ ਪੱਕ ਗਿਆ, ਉਦੋਂ ਇਹਨੂੰ ਕੱਟ ਕੇ ਤੇ ਉਹ ਵੀ ਦਿਖਾ ਲਾਂਗੇ ਤੁਹਾਨੂੰ, ਠੀਕ ਹੈ ਜੀ।
ਹਾਂਜੀ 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 ਹਾਂਜੀ
ਪਰ ਫਿਲਹਾਲ ਗੱਲ ਜਾਮਣ ਦੀ ਸੀ, ਤੇ ਜਾਮਣ ਜਿਹੜੀ ਆ ਇਹ ਜ਼ਰੂਰ ਖਾਓ ਇਸ ਸੀਜ਼ਨ ਦੇ ਵਿੱਚ।
ਹਾਂਜੀ।
ਅਸੀਂ ਤੁਹਾਨੂੰ ਇਹੀ ਕਹਿਣਾ ਸੀਗਾ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਤੇ ਜੀ PR Punjab ਦੇ ਨਾਲ ਜੁੜੇ ਰਹਿਣ ਲਈ। ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਕਰ ਦਿਓ। ਅਸੀਂ ਸਿਰਫ ਜਾਮਣਾ ਤੋੜਦਿਆਂ ਨੇ ਵੀਡੀਓ ਬਣਾਈ ਆ, ਤੇ ਇਹ ਕੋਈ ਇੱਦਾਂ ਮਿੱਥ ਕੇ ਬਣਾਈ ਵੀਡੀਓ ਨਹੀਂ। ਤੇ ਬਾਕੀ ਨਵੀਂ ਵੀਡੀਓ ਨਾਲ ਆਪਾਂ ਜਲਦੀ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।